ਹਾਂਜੀ ਕੀ ਨਾਮ ਆ ਤੁਹਾਡਾ ਮੇਰਾ ਗੁਰਮੀਤ ਸਿੰਘ ਜੀ ਹਾਂ ਕੀ ਮਾਮਲਾ ਹੋਇਆ ਤੁਸੀਂ ਬੱਚੇ ਲੈ ਕੇ ਪਹੁੰਚੇ ਹੋ ਹਸਪੀਟਲ ਹਾਂਜੀ ਤੇ ਸਾਡੇ ਖੇਰ ਨੇ ਪਿੰਡ ਇੱਕ ਡੋਮ ਡੋਮਨ ਆਉਟ ਦਾ ਆ ਗਿਆ ਮੇਰੇ ਗਰਾਉਂਡ ਸਕੂਲ ਦੇ ਵਿੱਚ ਮਤਲਬ ਤੇ ਉਹ ਬੱਚਿਆਂ ਦੇ ਬੱਚੇ ਕਲਾਸ ਲਾਉਣ ਲੱਗੇ ਸੀਗੇ ਉੱਠ ਕੇ ਜਾ ਕੇ ਲੰਚ ਕਰਕੇ ਤੇ ਉਹ ਕਲਾਸ ਚ ਜਾਣ ਲੱਗੇ ਸੀਗੇ ਉਸ ਦਿਵਾਰ ਡੋਮਨ ਆਇਆ ਹੀ ਉੜਦਾ ਉੜਦਾ ਉਹਨੇ ਆ ਕੇ ਬੱਚੇ ਨੇ ਸਾਰਿਆਂ ਦੇ ਲੜ ਗਏ ਇਹ ਆਪਣੇ ਜਿਹੜਾ ਸਕੂਲ ਆ ਪ੍ਰਾਇਮਰੀ ਸਕੂਲ ਆ ਪ੍ਰਾਇਮਰੀ ਸਕੂਲ ਆ ਜੀ ਪੰਜਵੀਂ ਤੋਕਾ ਹੀ ਇਹ ਕਿੰਨੇ ਬੱਚਿਆਂ ਨੂੰ ਕਟਿਆ ਉਹਨੇ ਕਟੇ ਪੰਜ ਬੱਚਿਆਂ ਨੂੰ ਬਾਕੀ ਜਿਹੜੇ ਸੀਗੇ ਯਾਨੀ ਘਬਰਾ ਸਾਰੇ ਗਏ ਦੀ ਬੱਚੇ ਬਹੁਤ ਜ਼ਿਆਦਾ ਘਬਰਾ ਗਏ ਥੀ ਕਿ ਮੈਡਮ ਦੇ ਬਹੁਤ ਜ਼ਿਆਦਾ ਲੜੇ ਆਈ ਮੈਡਮ ਬੱਚ ਮੈਡਮ ਬੱਚਿਆਂ ਨੂੰ ਬਚਾਉਂਦੀ ਸੀਗੀ ਇੱਕ ਕਰਕੇ ਫਿਰ ਬੱਚੇ ਮੈਡਮ ਦੇ ਜ਼ਿਆਦਾ ਲੜੇ ਆਈ ਤਿੰਨ ਬੱਚੇ ਜ਼ਿਆਦਾ ਸੀਰੀਅਸ ਨੇ ਬਹੁਤੇ ਤੇ ਦੋ ਬੱਚੇ ਠੀਕ ਨੇ ਉਹਨਾਂ ਦੇ ਵਿੱਚੋਂ ਇਹਨਾਂ ਦੇ ਮਾਪਿਆਂ ਨੂੰ ਦੱਸ ਮਾਪਿਆਂ ਨੂੰ ਦੱਸਿਆ ਹੁਣ ਮਾਪੇ ਵੀ ਆ ਗਏ ਉਹਨਾਂ ਦੇ ਆਉਂਦੇ ਨੇ ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕਿਸੇ ਨੇ ਨਹੀਂ ਉੱਤੇ ਮੱਲ ਲਵੇ ਲਾਉਣ ਇੱਕ ਦੋ ਕੁ ਬੁੜੀਆਂ ਥੀ ਆ ਬਾਕੀ ਸਾਡੇ ਧਰਨਾ ਚੱਲਦਾ ਹੀ ਸਾਰੇ ਧਰਨੇ ਦੇ ਸੀਗੇ ਅਸੀਂ ਮੈਂ ਵੀ ਉੱਤੀ ਸੀ ਗਈ ਧਰਨੇ ਤੋਂ ਫਿਰ ਆਏ ਆ ਸਰਪੰਚ ਸਾਹਿਬ ਵੀ ਉੱਥੋਂ ਆਏ ਨੇ ਇਹ ਆ ਕਿ ਇਹਨਾਂ ਨੇ ਫਿਰ ਆਪਣੇ ਘਰ ਦੇੋਂ ਲੈ ਕੇ ਗਏ ਨੇ ਮੈਡਮ ਨੂੰ ਤੇ ਉਦੋਂ ਬਾਅਦ ਸਾਨੂੰ ਫੋਨ ਕਰਤਾ ਪਿਆ ਅਸੀਂ ਤੇ ਬੱਚਿਆਂ ਨੂੰ ਜਾ ਕੇ ਜਦ ਇੱਥੇ ਕੌਂਸਲਰ ਆ ਗਈ ਬੱਚੇ ਕਿਹੜੀ ਕਿਹੜੀ ਕਲਾਸ ਦੇ ਨੇ ਪਤਾ ਤੁਹਾਨੂੰ ਹੈ 2 ਚੌਥੀ ਦੇ ਨੇ ਤਿੰਨ ਪੰਜਵੀਂ ਦੇ ਨੇ ਬੱਚੇ ਹੁਣ ਠੀਕ ਨੇ ਤਿੰਨ ਬੱਚੇ ਹਾਂ ਠੀਕ ਨੇ ਨੇ ਉਦਾਂ ਠੀਕ ਨੇ ਨੇ ਜਿਆਦਾ ਬੱਚਿਆਂ ਦੇ ਤਿੰਨ ਦੇ ਬਹੁਤਾ ਜਿਆਦਾ ਲੜੇ ਮੈਡਮ ਦੇ ਮੈਡਮ ਦੇ ਵੀ ਠੀਕ ਆ ਮੈਡਮ ਠੀਕ ਨੇ ਹੁਣ ਜਣੀ ਪਹਿਲਾਂ ਬਹੁਤ ਜਿਆਦਾ ਯਾ ਪਿੰਡੋਂ ਤਾਂ ਬਹੁ ਮਸੀਆ ਪਹੁੰਚਿਆ ਹੀ ਹਨ ਮੈਂ ਉੱਥੇ ਹੀ ਪ੍ਰਾਇਮਰੀ ਸਕੂਲ ਦੇ ਹਾਂਜੀ ਉਹ ਬਚਾਉਂਦੇ ਬੱਚਿਆਂ ਨੂੰ ਉਹਨਾਂ ਤੇ ਜ਼ਿਆਦਾ ਲੜ ਗਏ ਉਹ ਬੱਚਿਆਂ ਨੂੰ ਬਚਾਉਂਦੇ ਸੀਗੇ ਉਹ ਕੀ ਮੰਗ ਕਰਦੇ ਮੰਗ ਆਹੇ ਕਰਦਾ ਮਤਲਬ ਸਾਰੇ ਸਕੂਲ ਦੇ ਦੇਖਿਆ ਜਾਵੇ ਆ ਕੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਆ ਕੇ ਦੇਖੋ ਗੌਰ ਕਰੋ ਵੀ ਇਹ ਮੜੇ ਮੋਟਾ ਝੂਮਣਾ ਡਾਮਾ ਲੱਗਦਾ ਕਿਤੇ ਉਹਨੂੰ ਜਦੇ ਚਕਵਾਓ ਭਜਾਓ ਸਦਕੇ ਕਿਸੇ ਨੂੰ ਸਿੱਕ ਨਹੀਂ ਗਾਲੀ ਐਕਣ ਦਾ ਜਾਨ ਦਾ ਵੀ ਖਤਰਾ ਹੋ ਸਕਦਾ ਬੱਚਿਆਂ ਦਾ ਪੂਰਾ ਪੂਰਾ ਬੱਚੇ ਨੇ ਘਰ ਆ ਕੇ ਬੱਚਿਆਂ ਨੂੰ ਕੁਝ ਹੋ ਸਕਦਾ ਡਾਕਟਰ ਜੀ ਨਾਮ ਹੈ ਜੀ ਹਾਂਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਡਾਕਟਰ ਪਰਮਜੀਤ ਡਾਕਟਰ ਸਾਹਿਬ ਖੀਲੀਆਂ ਤੋਂ ਬੱਚੇ ਆਏ ਨੇ ਕੀ ਮਾਮਲਾ ਹੈ ਜੀ ਹਾਂਜੀ ਆਪਣੇ ਕੋਲ ਅੱਜ ਖੀਲੀਆਂ ਤੋਂ ਬੱਚੇ ਆਏ ਆ ਵਿਦਿਊ ਟੀਚਰ ਬੱਚਿਆਂ ਨੂੰ ਬੀਜ਼ ਨੇ ਮਤਲਬ ਮੁਖਿਆਲ ਨੇ ਕੱਟਿਆ ਹੈ ਤੇ ਬੱਚੇ ਦੋ ਤਿੰਨ ਬੱਚੇ ਤਾਂ ਥੋੜੇ ਅਨਕੌਸ਼ੀਅਸ ਕੰਡੀਸ਼ਨਸ 'ਚ ਆਏ ਸੀਗੇ ਪਰ ਹੁਣ ਸਟੇਬਲ ਨੇ ਬੱਚਿਆਂ ਦੇ ਨਾਲ ਉਹਨਾਂ ਦੀ ਇੱਕ ਫੀਮੇਲ ਟੀਚਰ ਵੀ ਸੀ ਮੈਡਮ ਕਿੰਨੇ ਬੱਚੇ ਸੀ ਟੋਟਲ ਪੰਜ ਬੱਚੇ ਸੀ ਔਰ ਇੱਕ ਮੈਡਮ ਨੇ ਕਿੰਨੀ ਕੀ ਉਮਰ ਦੇ ਬੱਚੇ ਹੈਗੇ ਆ ਜੀ ਬੱਚੇ ਲੀਅਰਬਾਊਟ 42500 ਦੇ ਬੱਚੇ ਆ ਚੌਥੀ ਪੰਜਵੀਂ ਕਲਾਸ ਦੇ ਬੱਚੇ ਆ ਸਾਰੇ ਇੱਕ ਬੱਚਾ 3rd ਕਲਾਸ ਦਾ ਵੀ ਹੈ ਆ ਬੱਚੇ ਕੋਈ ਸਵियर ਤਾਂ ਨਹੀਂ ਹੋਏਗੇ ਜੀ ਦੋ ਤੋਂ ਤਿੰਨ ਬੱਚੇ ਅਨਕੋਸ਼ੀਅਸ ਕੰਡੀਸ਼ਨ ਸੀ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਕਟਿਆ ਹੋਇਆ ਸੀ ਪਰ ਹੁਣ ਅੰਡਰ ਕੰਟਰੋਲ ਹੈ ਆ ਮੈਂ ਸਵੈਲਿੰਗ ਵਗੈਰਾ ਬੱਚਿਆਂ ਦੇ ਅੰਡਰ ਕੰਟਰੋਲ ਦੇ ਵਿੱਚ ਹੈ ਵੀ ਆ ਜੀ ਆ ਹੁਣ ਕੰਟਰੋਲਸ ਹੈ ਟਰੀਟਮੈਂਟ ਤੋਂ ਬਾਅਦ ਕੰਟਰੋਲਸ ਹੈ ਪੇਰੈਂਟਸ ਨੂੰ ਸੂਚਿਤ ਕਰ ਦਿੱਤਾ ਗਿਆ ਸੀ ਜੀ ਸਕੂਲ ਵੱਲੋਂ ਉਨਾਂ ਨੇ ਸੂਚਿਤ ਕਰਤਾ ਸੀ ਔਰ ਕਈ ਬੱਚਿਆਂ ਦੇ ਪੇਰੈਂਟਸ ਆ ਵੀ ਚੁੱਕੇ ਨੇ। ਹਾਂਜੀ। ਠੀਕ ਹੈ। ਥੈਂਕ ਯੂ।